ਲੈ ਕੇ ਬੈਠੇ ਹਾਂ। ਅਸੀਂ ਉੱਥੇ ਤੱਕ ਸਾਡੀ ਸੋਚ, ਸਾਡਾ ਦਿਮਾਗ ਉੱਥੇ ਤੱਕ ਕੰਮ ਨਹੀਂ ਕਰਦਾ। ਐਮਐਸਪੀ ਲੜਾਈ ਦੇਖ ਰਹੇ, ਦੁਸ਼ਮਣ ਦੀ ਨਿਗਾਹ ਬੜੀ ਦੂਰ ਤੱਕ ਹੈ। ਆਪਾਂ ਅੱਜ ਗੱਲ ਕਰਾਂਗੇ ਕਿ ਦੁਸ਼ਮਣ ਕੀ ਸੋਚ ਰਿਹਾ ਹੈ, ਅਸੀਂ ਕੀ ਸੋਚ ਰਹੇ ਹਾਂ। ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਦੁਸ਼ਮਣ ਦੀ ਨੀਅਤ ਇਹ ਹੈ, ਤਾਂ ਸਾਨੂੰ ਇਹ ਗੱਲ ਵੀ ਸਾਫ਼ ਹੋ ਜੂ ਕਿ ਸਾਡੀਆਂ ਮੰਗਾਂ ਉਹ ਸਰਕਾਰਾਂ ਕਿਉਂ ਨਹੀਂ ਮੰਨ ਰਹੀਆਂ, ਕਿਉਂ ਉਹ ਕਾਰਪੋਰੇਟ ਅਦਾਰਿਆਂ ਦੇ ਪ੍ਰਭਾਵ ਥੱਲੇ ਨੇ। ਅੱਜ ਤੁਸੀਂ ਆਹ ਪਰਸੋਂ ਉੱਤੇ ਖਬਰ ਪੜ੍ਹੀ ਹੋਊ, ਤੁਹਾਨੂੰ ਸਭ ਨੂੰ ਪਤਾ ਹੈ, ਯੂਕਰੇਨ ਦੀ ਲੜਾਈ ਲੱਗੀ ਹੈ। ਕਿਹਦੇ ਨਾਲ ਲੱਗੀ ਹੈ? ਰੂਸ ਨਾਲ ਲੱਗੀ ਹੈ। ਰੂਸ ਤੇ ਯੂਕਰੇਨ ਦੀ ਲੜਾਈ ਲੱਗੀ ਹੋਈ ਹੈ। ਬੜਾ ਲੰਬਾ ਸਮਾਂ ਹੋ ਗਿਆ, ਬੜਾ ਕਤਲੋ ਗਾਰਤ ਹੋਈ ਹੈ, ਰੂਸ ਨੇ ਹਮਲੇ ਕੀਤੇ ਹੈ। ਉਹੀ ਲੜਾਈ ਹੈ ਇਹੀ ਜਿਹਨੂੰ ਮੋਦੀ ਨੇ ਕਈ ਦਿਨ ਪਹਿਲਾਂ ਜਾ ਕੇ ਕਿਹਾ ਸੀ, ਭਾਈ ਤੁਸੀਂ ਕਿਉਂ ਲੜਦੇ ਹੋ, ਆਪਾਂ ਬਹਿ ਕੇ ਗੱਲਬਾਤ ਰਾਹੀਂ ਨਿਬੇੜ ਦਾਂਗੇ, ਤਾਂ ਕੋਈ ਮਸਲਾ ਹੀ ਕੋਈ ਨਹੀਂ, ਨਿਬੜ ਜਾਊਗਾ। ਉਹੀ ਲੜਾਈ ਹੈ। ਉਸ ਲੜਾਈ 'ਚ ਕਈ ਦਿਨ ਹੋ ਗਏ, ਜਿਹੜਾ ਰੂਸ ਦਾ ਰਾਸ਼ਟਰਪਤੀ ਹੈ, ਉਹਦਾ ਇੱਕ ਬਿਆਨ ਆਇਆ ਹੈ ਕਿ ਸਾਡੇ ਵਾਸਤੇ ਯੂਕਰੇਨ ਦੀ ਜਿਹੜੀ ਸਟੇਟ ਹੈ ਡੋਨਾਲਸ, ਉਹ ਜ਼ਰੂਰੀ ਹੈ। ਦੀ ਧਰਤੀ ਹੈ ਜਿਹਦੇ ਗਰਭ ਦੇ ਵਿੱਚ ਹਰ ਇੱਕ ਚੀਜ਼ ਮਿਲਦੀ ਹੈ, ਜਿਹੜਾ ਗਰਭ ਹੈ ਜਾਂ ਕਿ ਉਹ ਹਰ ਇੱਕ ਚੀਜ਼ ਪੈਦਾ ਕਰ ਸਕਦੀ ਹੈ। ਇੱਕ ਡੋਨਾਲਸ, ਦੂਜਾ ਸਾਡਾ ਇਹ ਪੰਜਾਬ, ਚਾਹੇ ਉਹ ਪੰਜਾਬ ਪਾਕਿਸਤਾਨ ਵਾਲਾ ਹੋਵੇ, ਚਾਹੇ ਉਹ ਪੰਜਾਬ ਜਿਹੜਾ ਹਰਿਆਣੇ ਚਲਾ ਗਿਆ ਹੋਵੇ, ਚਾਹੇ ਉਹ ਪੰਜਾਬ ਜਿਹੜਾ ਹਿਮਾਚਲ ਚਲਾ ਗਿਆ ਹੋਵੇ, ਚਾਹੇ ਜਿਹੜੇ ਅਸੀਂ ਇੱਥੇ ਬੈਠੇ, ਇਹ ਪੰਜਾਬ, ਪੁਰਾਣਾ ਪੰਜਾਬ ਪਹਿਲੇ ਨੰਬਰ ਤੇ ਉਹ ਧਰਤੀ ਹੈ, ਸਭ ਤੋਂ ਉਪਜਾਊ ਧਰਤੀ ਡੋਨਾਲਸ ਦੀ। ਦੂਜੇ ਨੰਬਰ ਤੇ ਸਾਡੀ ਇਹ ਪੰਜਾਬ ਦੀ ਧਰਤੀ ਹੈ। ਤਾਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਲੋਕ, ਇਹ ਵੱਡੀਆਂ ਤਾਕਤਾਂ ਕਿਉਂ ਉੱਥੇ ਹਮਲੇ ਕਰਦੀਆਂ ਹੈ? ਉਸ ਧਰਤੀ ਤੇ ਨਿਗਾਹ ਹੁੰਦੀ ਹੈ, ਉਸ ਧਰਤੀ ਤੇ ਕਾਬਜ਼ ਹੋਣਾ ਚਾਹੁੰਦੀਆਂ ਹੈ। ਉਹਨਾਂ ਨੂੰ ਪਤਾ ਹੈ ਕਿ ਜਿਹਦਾ ਕਬਜ਼ਾ ਇਸ ਧਰਤੀ ਤੇ ਹੋਊਗਾ, ਉਹ ਸਾਰੇ ਦਾ ਸਾਰਾ ਮੁਨਾਫਾ ਆਪਦੀ ਝੋਲੀ 'ਚ ਪਾ ਸਕਦਾ ਹੈ।
ਅੱਛਾ।
ਪੰਜਾਬ ਜਿਹੜਾ ਕਿ ਸਾਡਾ ਪੁਰਾਣਾ ਪੰਜਾਬ ਹੈ, ਇਸ ਤੇ ਅੱਖ ਇਹ ਕੋਈ ਹੁਣ ਮੋਦੀ ਦੀ ਆ ਗਈ। ਬੜੀ ਪੁਰਾਣੀ ਅੱਖ ਹੈ।
ਤੋਂ ਵੇਲੇ ਦੀ ਹੈ। ਸਿਕੰਦਰ ਤਹੱਈਆ ਕਰਿਆ ਤਾਂ ਉਹਨੂੰ ਦੁਨੀਆ ਦੇ ਵਿੱਚ ਇਹੋ ਜਿਹੀ ਭੋਈ ਨਹੀਂ, ਇੰਨੀ ਉੱਥੇ ਆਮਦਨ ਹੁੰਦੀ ਹੈ। ਹਿੰਦੁਸਤਾਨ ਦੇ 26 ਸਟੇਟਾਂ ਸੀ, ਉਹਨਾਂ 26 ਦਾ ਲਗਾਨ ਜਿੰਨੀਆਂ 25 ਸਟੇਟਾਂ ਦਿੰਦੀਆਂ ਸੀਆਂ, ਕੱਲਾ ਪੰਜਾਬ ਉਦੋਂ ਵੱਧ ਦਿੰਦਾ ਸੀ, ਜਦੋਂ ਅਸੀਂ ਇਰਾਨੀਆਂ ਦੇ ਗੁਲਾਮ ਸੀ। ਸਿਕੰਦਰ ਨੇ ਹਮਲਾ ਪੰਜਾਬ ਦੀ ਧਰਤੀ ਨੂੰ ਖੋਹਣ ਵਾਸਤੇ ਇਰਾਨ ਵਾਲਿਆਂ ਤੇ ਕੀਤਾ। ਉਹੀ ਸਿਕੰਦਰ ਇਰਾਨੀ ਨੂੰ ਹਰਾ ਕੇ ਸਾਡੇ ਪੰਜਾਬ 'ਚ ਦਾਖਲ ਹੋਇਆ, ਪਰ ਪੰਜਾਬ 'ਚ ਦਾਖਲ ਹੁੰਦੇ ਜਿਨ੍ਹਾਂ ਨੇ ਇਸ ਧਰਤੀ ਦਾ ਅੰਨ ਖਾਧਾ ਸੀ, ਜਿਹੜੇ ਇਸ ਪੰਜਾਬ, ਉਹਨਾਂ ਨਾਲ ਵਾਹ ਪਿਆ। ਅਖੀਰ ਨੂੰ ਸਿਕੰਦਰ ਨੂੰ ਇੱਥੋਂ ਮੂੰਹ ਦੀ ਖਾਣੀ ਪਈ ਤੇ ਮੁੜਿਆ, ਉਹ ਪੰਜਾਬ ਤੇ ਕਬਜ਼ਾ ਨਹੀਂ ਕਰ ਸਕਿਆ। ਉਹ ਦਿਨ ਲੰਘਿਆ। ਆਉਣ ਵਾਲੀਆਂ ਸਮੇਂ ਦੀਆਂ ਹਾਕਮਾਂ ਨੇ, ਸਮੇਂ ਦੀਆਂ ਸਰਕਾਰਾਂ ਨੇ, ਹਰ ਇੱਕ ਵੱਡੇ ਦੇ ਵੱਡੇ ਵਪਾਰੀ ਦਾ ਇਸ ਪੰਜਾਬ ਤੇ ਅੱਖ ਰਹੀ ਹੈ। ਬੜਾ ਟਾਈਮ ਲਾਇਆ ਉਹਨਾਂ ਨੇ ਕਿ ਇਸ ਪੰਜਾਬ ਦੀ ਧਰਤੀ ਤੇ ਕਬਜ਼ਾ ਕਿਵੇਂ ਕਰ ਲਿਆ ਜਾਵੇ। ਆਪਾਂ ਨੂੰ ਪਤਾ ਹੈ, ਪਹਿਲਾ ਬੰਦਾ ਜਦੋਂ ਉਹਨੂੰ ਕੋਈ ਚੀਜ਼ ਚੰਗੀ ਲੱਗਦੀ ਹੈ, ਉਹ ਤੇ ਕਬਜ਼ਾ ਕਰਦਾ ਹੈ, ਜ਼ੋਰ ਅਜ਼ਮਾਈ ਕਰਦਾ ਹੈ। ਜਦੋਂ ਉਹਨੂੰ ਇਹ ਲੱਗ ਜਾਏ ਕਿ ਜ਼ੋਰ ਅਜ਼ਮਾਈ ਨਾਲ ਗੱਲ ਬਣ ਨਹੀਂ ਰਹੀ, ਅਸੀਂ ਖੋਹ ਨਹੀਂ ਸਕਾਂਗੇ, ਫਿਰ ਉਹ ਦੂਜੇ ਪਾਸੇ ਚੱਲਦਾ ਹੈ। ਜਿਵੇਂ ਸਰਸੇ ਵਾਲੇ ਨੇ ਆਲੇ ਦੁਆਲੇ ਦੀ ਜ਼ਮੀਨ ਖੋਹਣੀ ਸੀ, ਜਦੋਂ ਧੱਕੇ ਨਾਲ ਲੈਂਦਾ ਸੀ, ਰੌਲਾ ਪੈਂਦਾ ਸੀ, ਫਿਰ ਉਹਨੇ ਕੀ ਕਰਨ ਲੱਗਿਆ? ਲੋਕਾਂ ਨੂੰ ਤੰਗ ਕਰਨ ਲੱਗ ਗਿਆ, ਕਿਸੇ ਦਾ ਪਾਣੀ ਬੰਦ ਕਰਤਾ, ਕਿਸੇ ਦਾ ਰਸਤਾ ਬੰਦ ਕਰਤਾ, ਕਿਸੇ ਦਾ ਕੁਛ ਬੰਦ ਕਰਤਾ, ਕੁਛ ਬੰਦ ਕਰਤਾ। ਹੁਣ ਇਹ ਸਰਕਾਰਾਂ ਇਸ ਕੰਮ ਤੇ ਲੱਗੀਆਂ ਹੋਈਆਂ ਨੇ ਕਿ ਕਿਸਾਨਾਂ ਦੀ ਕਦੇ ਖਾਦ ਬੰਦ ਕਰ ਦਿਓ, ਕਦੇ ਇਹਨੂੰ ਕੋਈ ਚੀਜ਼ ਨਾ ਦਿਓ, ਕਦੇ ਇਹਨਾਂ ਦੀ ਜਾਇਦਾਦ, ਫਸਲ ਨਾ ਖਰੀਦੋ। ਆਪੇ ਔਖੇ ਹੋ ਕੇ ਕਹਿਣਗੇ, ਛੱਡੋ ਯਾਰ, ਇਹ ਕਿਹੜੇ ਝਮੇਲੇ 'ਚ ਪਏ ਹੋ। ਜੇ ਫੇਰ ਵੀ ਉਹ ਬੰਦਾ ਸੂਤ ਨਾ ਆਵੇ, ਬੰਦਾ ਖੋਹਣ ਨਾ ਦੇਵੇ, ਫੇਰ ਤੀਜਾ ਤਰੀਕਾ ਸਰਕਾਰਾਂ ਕੋਲ ਕੀ ਹੁੰਦਾ ਹੈ? ਆਪਾਂ ਨੂੰ ਪਤਾ ਹੈ, ਆਪਾਂ ਕਿਸੇ ਕੋਲੇ ਚੀਜ਼ ਲੈਣੀ ਹੈ, ਪਹਿਲਾਂ ਉਹ ਖੋਹਦਾ ਬੰਦਾ, ਧੱਕੇ ਨਾਲ ਖੋਹਦਾ ਹੈ। ਜੇ ਨਹੀਂ ਦਿੰਦਾ ਤਾਂ ਲਾਲਚ ਦਿੰਦਾ ਹੈ। ਜੇ ਉਹ ਲਾਲਚ ਵਿੱਚ ਨਹੀਂ ਆਉਂਦਾ ਤਾਂ ਉਹਨੂੰ ਕਹਿੰਦਾ ਹੈ, ਜਿਹੜੀ ਤੇਰੇ ਕੋਲੇ ਚੀਜ਼ ਆ ਬਹੁਤ ਮਾੜੀ ਹੈ, ਕਿਸੇ ਕੰਮ ਦੀ ਨਹੀਂ। ਕਿ ਕੋਈ ਕਹਿੰਦਾ ਗਧੇ ਦਾ ਕੀ ਮੁੱਲ ਹੈ, ਦੂਜੇ ਨੇ ਕਿਹਾ, ਤੀਜੇ ਨੇ ਕਹਿਤਾ, ਤੇ ਚਾਰ ਬੰਦਿਆਂ ਨੇ ਕਿਹਾ, ਉੱਪਰ ਬੈਠੇ ਨੂੰ ਵੀ ਲੱਗਣ ਲੱਗ ਗਿਆ ਕਿ ਮੈਂ ਵਾਕਈ ਗਧਾ ਲਈ ਜਾਂਦਾ। ਕਹਿੰਦਾ ਚੱਕ ਯਾਰ, ਜਿੰਨੇ ਦੇਣੇ ਦੇ ਦੇ। ਉਵੇਂ ਹੀ ਹੁਣ ਇਹ ਸਰਕਾਰਾਂ ਪਿਛਲੇ ਸਮੇਂ ਤੋਂ ਪਹਿਲਾਂ ਇਹਨਾਂ ਦੀ ਅੱਖ ਕਿੱਥੇ ਸੀ? ਅੱਖ ਸਾਡੇ ਸਿਹਤ ਪ੍ਰਬੰਧ ਤੇ ਸੀ। ਇਹਨਾਂ ਨੂੰ ਪਤਾ ਸੀ, ਇਹ ਕਾਰਪੋਰੇਟ ਅਦਾਰਿਆਂ ਨੂੰ ਪਤਾ ਸੀ ਕਿ ਦੁਨੀਆ ਭਰ ਦੀ ਚੀਜ਼ ਵਿਕਣੋਂ ਹਟ ਸਕਦੀ ਹੈ। ਸਾਈਕਲ ਬਣਾ ਦਿਓ।
ਉਹ ਵੀ ਕਿਸੇ ਹੱਦ ਤੱਕ ਵਿਕਣਗੇ। ਕਾਰਾਂ ਬਣਾ ਦਿਓ। ਦਵਾਈ ਇਹੋ ਜਿਹੀ ਚੀਜ਼ ਹੈ, ਹਰ ਬੰਦੇ ਨੇ ਬਿਮਾਰ ਹੋਣਾ ਹੈ, ਹਰ ਬੰਦੇ ਨੂੰ ਦਵਾਈ ਦੀ ਲੋੜ ਹੈ, ਹਰ ਬੰਦਾ ਦਵਾਈ ਖਰੀਦੂਗਾ। ਕਿਉਂ ਨਾ ਦਵਾਈ ਤੇ ਕਬਜ਼ਾ ਕਰ ਲਏ? ਹਰ ਇੱਕ ਦੀ ਖਾਹਿਸ਼ ਹੈ ਕਿ ਮੇਰਾ ਬੱਚਾ ਉਹ ਜੱਟ ਨਾ ਹੋਵੇ, ਡਾਕੂ ਨਾ ਬਣੇ, ਸਮਾਜ 'ਚ ਮਾੜਾ ਅਨਸਰ ਨਾ ਬਣੇ, ਵਧੀਆ ਇਨਸਾਨ ਬਣੇ। ਵਧੀਆ ਇਨਸਾਨ ਬਣਾਉਣ ਲਈ ਉਹਨੇ ਕੀ ਕਰਨਾ ਹੈ? ਬੱਚੇ ਨੂੰ ਪੜ੍ਹਾਉਣਾ ਹੈ। ਗਰੀਬ ਤੋਂ ਗਰੀਬ ਬੰਦਾ ਹੈ, ਕੋਈ ਬੰਦਾ ਹੈ, ਹਰ ਇੱਕ ਦੀ ਤਮੰਨਾ ਹੈ ਮੇਰੀ ਔਲਾਦ ਪੜ੍ਹੀ ਲਿਖੀ ਬਣੇ। ਇਹ ਸਾਡੇ ਦੁਸ਼ਮਣਾਂ ਨੇ, ਇਹਨਾਂ ਕਾਰਪੋਰੇਟ ਅਦਾਰਿਆਂ ਨੇ ਇਹ ਪਹਿਲੇ ਹੀ ਭਾਂਪ ਚੁੱਕੇ ਹੈ ਕਿ ਹਰ ਬੰਦਾ ਆਪਣਾ ਬੱਚਾ ਪੜ੍ਹਾਊਗਾ। ਫਿਰ ਉਹਨਾਂ ਦਾ ਅੱਖ ਸਾਡੀਆਂ ਵਿੱਦਿਅਕ ਸੰਸਥਾਵਾਂ ਤੇ ਹੋਈਆਂ, ਉਹਨੂੰ ਕਬਜ਼ੇ ਵਿੱਚ ਲੈਣਾ। ਕਿਵੇਂ ਕਬਜ਼ੇ 'ਚ ਲਿਆ ਉਹਨਾਂ ਨੇ? ਉਹਨਾਂ ਨੇ ਕੀ ਕਰਿਆ? ਸਾਡੀਆਂ ਚਾਹੇ ਤੇ ਸਰਕਾਰੀ ਹਸਪਤਾਲ ਨੇ, ਚਾਹੇ ਸਰਕਾਰੀ ਸਕੂਲ ਨੇ, ਉਹਨੂੰ ਨਿੰਦਣਾ ਸ਼ੁਰੂ ਕਰਤਾ, ਉਹਨੂੰ ਬਦਨਾਮ ਕਰਨਾ ਸ਼ੁਰੂ ਕਰਤਾ। ਜਿਹੜੇ ਇਹਨਾਂ ਦੇ ਹੱਥ ਸਾਧਨ ਸੀ, ਚਾਹੇ ਉਹ ਟੀਵੀ ਸੀ, ਚਾਹੇ ਉਹ ਹੋਰ ਅਦਾਰੇ ਸੀ, ਉਹਨਾਂ ਰਾਹੀਂ ਬੜਾ ਪ੍ਰਚਾਰ ਕਰਿਆ ਕਿ ਸਰਕਾਰੀ ਸਕੂਲਾਂ 'ਚ ਮਾਸਟਰਨੀਆਂ ਸਵੈਟਰ ਬੁਣਦੀਆਂ, ਇਹ ਤਾਂ ਪੜ੍ਹਾਉਂਦੀਆਂ ਨਹੀਂ, ਸਰਕਾਰੀ ਹਸਪਤਾਲਾਂ ਦੇ ਡਾਕਟਰ ਨੇ ਜਿਹੜੇ, ਉਹਨਾਂ ਦਾ ਕੱਖ ਆਉਂਦਾ ਹੀ ਨਹੀਂ, ਪ੍ਰਾਈਵੇਟ ਹਸਪਤਾਲਾਂ 'ਚ ਹੁੰਦਾ ਹੈ। ਇੰਨਾ ਬਦਨਾਮ ਕਰ ਕਰ, ਸਰਕਾਰਾਂ ਨੂੰ ਨਾਲ ਲਾ ਕੇ, ਸਰਕਾਰਾਂ ਤੋਂ ਫੰਡ ਪਿੱਛੇ ਖਿੱਚ ਕੇ, ਹਸਪਤਾਲਾਂ 'ਚੋਂ, ਸਰਕਾਰੀ ਸਕੂਲਾਂ 'ਚੋਂ ਤੇ ਸਮਾਜ ਦੇ ਵਿੱਚ ਇਹਨਾਂ ਅਦਾਰਿਆਂ ਨੂੰ ਬਦਨਾਮ ਕਰਕੇ ਉਹਨਾਂ ਸਰਕਾਰੀ ਸਕੂਲਾਂ ਤੇ ਸਰਕਾਰੀ ਹਸਪਤਾਲਾਂ ਨੂੰ ਬਦਨਾਮ ਕਰਕੇ ਬਾਹਰ ਕੱਢਿਆ। ਜਦੋਂ ਕਿ ਅੱਜ ਤੋਂ 40 ਸਾਲ ਪਹਿਲਾਂ ਨਾ ਕੋਈ ਪ੍ਰਾਈਵੇਟ ਹਸਪਤਾਲ ਸੀ, ਨਾ ਕੋਈ ਪ੍ਰਾਈਵੇਟ ਸਕੂਲ ਸੀਗਾ। ਅਸੀਂ ਲੋਕ, ਸਾਡੇ ਵਰਗੇ ਲੋਕ ਜਿਹੜੇ 40-40 ਸਾਲ ਪਹਿਲਾਂ ਪੜ੍ਹੇ ਨੇ, ਜਿਹੜੇ ਵੱਡੇ ਵੱਡੇ ਅਫਸਰ ਬਣੇ ਨੇ, ਇੱਕ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਪੜ੍ਹਿਆ, ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬਣੇ ਹੋਏ ਨੇ। ਅੱਜ ਵੀ ਜੇ ਤੁਸੀਂ ਸਭ ਤੋਂ ਪੜ੍ਹੇ ਲਿਖੇ ਟੀਚਰ, ਸਭ ਤੋਂ ਵਧੀਆ ਡਾਕਟਰ ਦੇਖੋਗੇ, ਉਹ ਸਰਕਾਰੀ ਹਸਪਤਾਲਾਂ, ਸਰਕਾਰੀ ਸਕੂਲਾਂ 'ਚ ਨੇ। ਤੇ ਪਰ ਇਹਨਾਂ ਨੇ ਬਦਨਾਮ ਕਰਕੇ ਆਪਦੇ ਬਰਾਬਰ ਅਦਾਰੇ ਖੜ੍ਹ ਕੇ, ਵੱਡੇ ਵੱਡੇ ਕਾਰਪੋਰੇਟਾਂ ਦੇ ਬੜੇ ਬੜੇ ਹਸਪਤਾਲ ਕਰਕੇ, ਜਿੱਥੇ ਲੱਖਾਂ ਰੁਪਈਆ ਤਿੰਨ ਚੀਜ਼ਾਂ ਦੇ ਉੱਪਰ ਹੈ, ਤਿੰਨ ਚੀਜ਼ਾਂ ਦੇ ਉੱਪਰ ਹੈ। ਹੁਣ ਸਵਾਲ ਇਹ ਹੈ, ਹੁਣ ਸਵਾਲ ਇਹ ਹੈ ਕਿ ਤਿੰਨੇ ਚੀਜ਼ਾਂ, ਹਵਾ ਤੇ ਉਹਦਾ ਬੱਸ ਨਹੀਂ ਚੱਲਦਾ, ਕਰਿਆ ਜਾ ਸਕਦਾ, ਪਾਣੀ ਕਰਿਆ ਜਾ ਸਕਦਾ, ਪਾਣੀ। ਦੇਖੋ, ਐਦੋਂ ਪਹਿਲਾਂ 40 ਸਾਲ ਪਹਿਲਾਂ ਆਹ ਤੁਸੀਂ ਲੋਕ ਹੀ ਹੋ, ਤੁਹਾਡੇ ਮਾਂ-ਬਾਪ ਨੇ ਜਿਹੜੇ ਚੱਲਦੇ ਖਾਲ ਚੋਂ ਪਾਣੀ ਪੀ ਲੈਂਦੇ ਸੀ, ਜਿਹੜੇ ਮੱਝਾਂ ਨੂੰ ਟੋਭੇ 'ਚ ਪਾਣੀ, ਆਹ ਸੂਇਆਂ ਦੇ ਵਿੱਚੋਂ ਮੱਝਾਂ ਨਵ੍ਹਾਉਂਦੇ ਨਵ੍ਹਾਉਂਦੇ ਵਿੱਚ ਹੀ ਆਪ ਹੀ ਪੀ ਲੈਂਦੇ। ਕਦੇ ਮੱਝਾਂ ਨਵ੍ਹਾਉਂਦੇ ਨਵ੍ਹਾਉਂਦੇ ਵਿੱਚ ਹੀ ਆਪ ਹੀ ਪੀ ਲੈਂਦੇ। ਕਦੇ ਬਿਮਾਰ ਹੋ ਇਹਨਾਂ।